ਹ੍ਰਿਦੈ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ। ਹ੍ਰਿਦੈ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ। ਭਗਤਾਂ ਕੀ ਬਾਣੀ ਦੇ ਅੰਤਰਗਤ ਸ੍ਰੀ ਕਬੀਰ ਜੀਓ ਕੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਛਪੰਜਾ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਿਰਦੈ ਕਪਟ ਮੁਖ ਗਿਆਨੀ, ਅਰਥਾਤ ਕਿ ਐ ਜੀਵ ਤੇਰੇ ਹਿਰਦੇ ਦੇ ਵਿੱਚ ਕਪਟ ਹੈ, ਛਲ ਹੈ, ਫਰੇਬ ਹੈ, ਧੋਖਾ ਹੈ, ਠੱਗੀ ਹੈ, ਪਰ ਮੁਖ ਤੋਂ, ਮੂੰਹ ਦੀਆਂ ਗੱਲਾਂ ਤੋਂ ਤੂੰ ਗਿਆਨਵਾਨ ਬਣਿਆ ਬੈਠਾ ਹੈ, ਗਿਆਨੀ ਬਣਿਆ ਫਿਰਦਾ ਹੈ। ਕਹਿੰਦੇ ਝੂਠੇ ਕਹਾ ਬਿਲੋਵਸ ਪਾਨੀ, ਅਰਥਾਤ ਕਿ ਐ ਝੂਠਿਆ, ਮਹਾਰਾਜ ਕਹਿੰਦੇ ਤੂੰ ਕਾਹਦੇ ਲਈ ਪਾਣੀ ਰੜਕਦਾ ਫਿਰਦਾ ਹੈ। ਕਹਿੰਦੇ ਕਾਇਆ ਮਾਂਜਸ ਕੌਨ ਗੁਨਾ, ਜੋ ਘਟ ਭੀਤਰ ਹੈ ਮਲਨਾ। ਰਹਾਉ। ਕਾਇਆ ਮਾਂਜਸ ਕੌਨ ਗੁਨਾ, ਅਰਥਾਤ ਕਹਿੰਦੇ ਰਾ ਮਹਾਰਾਜ ਕਹਿੰਦੇ ਕਾਇਆ ਨੂੰ ਮਾਂਜਣ ਦੇ ਵਿੱਚ, ਦੇਹੀ ਨੂੰ ਧੋਣ ਦੇ ਵਿੱਚ ਕਿਹੜਾ ਗੁਣ ਹੈ, ਕੀ ਲਾਭ ਹੈ। ਜੋ ਘਟ ਭੀਤਰ ਹੈ ਮਲਨਾ, ਜਦ ਕਿ ਮਹਾਰਾਜ ਕਹਿੰਦੇ ਜੇਕਰ ਤੇਰੇ ਹਿਰਦੇ ਦੇ ਵਿੱਚ ਵਿਕਾਰਾਂ ਰੂਪੀ ਮੈਲ ਹੈ ਤਾਂ ਦੇਹੀ ਨੂੰ ਧੋਣ ਦਾ ਭਾਈ ਕੋਈ ਲਾਭ ਨਹੀਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਲੌਕੀ ਅੱਠ ਸੱਠ ਤੀਰਥ ਨਾਈ, ਕੌਰਾਪਨ ਤਉ ਨਾ ਜਾਈ। ਲੌਕੀ ਅੱਠ ਸੱਠ ਤੀਰਥ ਨਾਈ, ਅਰਥਾਤ ਕਿ ਬੇਸ਼ੱਕ ਲੌਕੀ ਭਾਵ ਤੂੰਬੀ ਨੂੰ ਅਠਾਹਠ ਤੀਰਥਾਂ ਦੇ ਵਿੱਚ ਨਵਾਇਆ ਜਾਵੇ, ਇਸ਼ਨਾਨ ਕਰਵਾਇਆ ਜਾਵੇ, ਪਰੰਤੂ ਮਹਾਰਾਜ ਕਹਿੰਦੇ ਕੌਰਾਪਨ ਤਉ ਨਾ ਜਾਈ, ਇਸ ਦੇ ਅੰਦਰ ਦੀ ਕੁੜੱਤਣ, ਇਹਦਾ ਕੌੜਾਪਣ ਤਾਂ ਵੀ ਨਹੀਂ ਜਾਂਦਾ। ਕਹਿੰਦੇ ਕਹਿ ਕਬੀਰ ਵਿਚਾਰੀ, ਭਵ ਸਾਗਰ ਤਾਰ ਮੁਰਾਰੀ। ਕਹਾ ਕਬੀਰ ਵਿਚਾਰੀ, ਅਰਥਾਤ ਕਿ ਕਬੀਰ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਅਸੀਂ ਇਹ ਵਿਚਾਰ ਕਹਿਣੀ ਕਰਦੇ ਹਾਂ। ਕਿਹੜੀ ਵਿਚਾਰ? ਕਹਿੰਦੇ ਭਵ ਸਾਗਰ ਤਾਰ ਮੁਰਾਰੀ, ਅਰਥਾਤ ਕਿ ਮੁਰ ਰਾਖਸ਼ ਦੇ ਵੈਰੀ ਕ੍ਰਿਸ਼ਨ, ਭਾਵ ਕਿ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਭਵ ਸਾਗਰ ਤੋਂ, ਸੰਸਾਰ ਰੂਪੀ ਸਮੁੰਦਰ ਤੋਂ ਤਾਰਨਾ ਕਰੋ ਜੀ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਕਿਰਪਾ ਕਰਦੇ ਹਨ। ਸੋਰਠ ਇੱਕ ਓੰਕਾਰ ਸਤਿਗੁਰ ਪ੍ਰਸਾਦਿ, ਬਹੁ ਪਰਪੰਚ ਕਰ ਪਰ ਧਨ ਲਿਆਵੈ।
ਸੁਤ ਦਾਰਾ ਪਹਿ ਆਨ ਲੁਟਾਵੈ। ਬਹੁ ਪਰਪੰਚ ਕਰ ਪਰ ਧਨ ਲਿਆਵੈ। ਅਰਥਾਤ ਕਿ ਇਨਸਾਨ, ਤੂੰ ਬਹੁਤ ਸਾਰੀਆਂ ਠੱਗੀਆਂ ਮਾਰ ਕੇ, ਧੋਖੇ ਕਰਕੇ, ਛਲਾਵੇ ਕਰਕੇ ਪਰਾਇਆ ਧਨ ਲੁੱਟ ਕੇ ਲਿਆਉਣਾ ਹੈ। ਔਰ ਕਰਦਾ ਕੀ ਹੈ? ਮਹਾਰਾਜ ਕਹਿੰਦੇ ਸੁਤ ਦਾਰਾ ਪਹਿ ਆਨ ਲੁਟਾਵੈ। ਸੁੱਤ ਕਹਿੰਦੇ ਨੇ ਪੁੱਤਰ ਨੂੰ, ਦਾਰਾ ਕਹਿੰਦੇ ਨੇ ਇਸਤਰੀ ਨੂੰ। ਮਹਾਰਾਜ ਕਹਿੰਦੇ ਪਰਾਇਆ ਧਨ ਲਿਆ ਕੇ ਆਪਣੇ ਪੁੱਤਰ ਔਰ ਇਸਤਰੀ ਤੇ ਨਿਛਾਵਰ ਕਰ ਦਿੰਦਾ ਹੈ। ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀਅ ਪਹਿ ਲੀਜੈ। ਰਹਾਉ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅਰਥਾਤ ਕਿ ਹੇ ਮੇਰੇ ਮਨਾ, ਕਦੇ ਭੁੱਲ ਕੇ ਵੀ ਮਹਾਰਾਜ ਕਹਿੰਦੇ ਕਿਸੇ ਦੇ ਨਾਲ ਕਪਟ ਨਾ ਕਰੀ, ਛਲਾਵਾ ਨਾ ਕਰੀ, ਠੱਗੀ ਨਾ ਮਾਰੀ, ਧੋਖਾ ਨਾ ਦੇਵੀਂ। ਕਹਿੰਦੇ ਅੰਤ ਨਿਬੇਰਾ ਤੇਰੇ ਜੀਅ ਪਹਿ ਲੀਜੈ। ਅੰਤ ਵੇਲੇ ਮਹਾਰਾਜ ਕਹਿੰਦੇ ਜਿਹੜਾ ਲੇਖਾ ਜੋਖਾ ਹੈ, ਹਿਸਾਬ ਕਿਤਾਬ ਹੈ, ਤੇਰੇ ਜੀਅ ਦੇ ਕੋਲੋਂ, ਤੇਰੀ ਰੂਹ ਦੇ ਕੋਲੋਂ, ਤੇਰੀ ਆਤਮਾ ਦੇ ਕੋਲੋਂ ਲੈਣਾ ਹੈ ਪਰਮੇਸ਼ਰ ਨੇ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੈ। ਛਿਨ ਛਿਨ ਤਨ ਛੀਜੈ, ਛਿਣ ਛਿਣ ਪਲ ਪਲ ਮਹਾਰਾਜ ਕਹਿੰਦੇ ਜਿਹੜਾ ਤੇਰਾ ਤਨ ਹੈ, ਸਰੀਰ ਹੈ, ਛਿੱਜ ਰਿਹਾ ਹੈ, ਇਸ ਦਾ ਨਾਸ਼ ਹੋ ਰਿਹਾ ਹੈ, ਖੁਰਦਾ ਜਾ ਰਿਹਾ ਹੈ, ਬੁੱਢਾ ਹੁੰਦਾ ਜਾ ਰਿਹਾ ਹੈ। ਔਰ ਜਰਾ ਜਨਾਵੈ, ਅਰਥਾਤ ਕਿ ਇੱਕ ਦਿਨ ਬੁਢਾਪੇ ਦੇ ਨਾਲ ਤੇਰੀ ਜਾਣ ਪਛਾਣ ਹੋਣੀ ਹੈ। ਮਹਾਰਾਜ ਕਹਿੰਦੇ ਕਹਿੰਦੇ ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੈ। ਤੇ ਉਸ ਵੇਲੇ ਕਿਸੇ ਨੇ ਵੀ, ਰਿਸ਼ਤੇ ਨਾਤੇਦਾਰ ਨੇ ਵੀ ਮਹਾਰਾਜ ਕਹਿੰਦੇ ਤੇਰੇ ਬੁੱਕ ਦੇ ਵਿੱਚ ਪਾਣੀ ਨਹੀਂ ਪਾਉਣਾ। ਕਹਿੰਦੇ ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦਾ ਰਾਮ ਕੀ ਨਾ ਜਪਹਿ ਸਵੇਰਾ। ਕਹਿਤ ਕਬੀਰ ਕੋਈ ਨਹੀਂ ਤੇਰਾ। ਕਹਿੰਦੇ ਨੇ ਕਬੀਰ ਪਾਤਸ਼ਾਹ ਕਿ ਇਨਸਾਨ, ਤੂੰ ਇਸ ਗੱਲ ਨੂੰ ਸਮਝਣਾ ਕਰ ਕਿ ਇੱਥੇ ਕੋਈ ਵੀ ਤੇਰਾ ਨਹੀਂ ਹੈ। ਕਹਿੰਦੇ ਹਿਰਦਾ ਰਾਮ ਕੀ ਨਾ ਜਪੈ ਸਵੇਰਾ। ਸੋ ਇਸ ਕਰਕੇ ਆਪਣੇ ਹਿਰਦੇ ਦੇ ਵਿੱਚ ਉਸ ਰਾਮ ਨੂੰ, ਰਮੇ ਰਾਮ ਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਵੇਰੇ ਹੀ ਕਿਉਂ ਨਹੀਂ ਜਪਣਾ ਕਰਦਾ? ਅਰਥਾਤ ਕਿ ਆਪਣੀ ਉਮਰ ਦੇ ਪਹਿਲੇ ਪੱਖ ਦੇ ਵਿੱਚ, ਜਵਾਨੀ ਦੇ ਵਿੱਚ ਹੀ ਹਰੀ ਪਰਮੇਸ਼ਰ ਨੂੰ ਚੇਤੇ ਕਰਨਾ ਕਿਉਂ ਨਹੀਂ ਕਰਦਾ? ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੰਤੋ ਮਨ ਪਵਨੈ ਸੁਖ ਬਨਿਆ, ਕਿਛ ਜੋਗ ਪਰਾਪਤ ਗਨਿਆ। ਰਹਾਉ। ਸੰਤਹੁ ਮਨ ਪਵਨੈ ਸੁਖ ਬਨਿਆ, ਅਰਥਾਤ ਕਿ ਸੰਤ ਜਨੋ, ਪੌਣ ਵਤ ਚੰਚਲ ਮਨ ਨੂੰ ਹੁਣ ਕੁਝ ਸੁਖ ਮਹਿਸੂਸ ਹੋਇਆ ਹੈ, ਸੁਖ ਦੀ ਪ੍ਰਾਪਤੀ ਹੋਈ ਹੈ। ਕਹਿੰਦੇ ਕਿਛ ਜੋਗ ਪ੍ਰਾਪਤ ਗਨਿਆ, ਤੇ ਹੁਣ ਮੈਂ ਇਹ ਗੱਲ ਗਿਣੀ ਹੈ ਕਿ ਮੈਨੂੰ ਥੋੜ੍ਹੇ ਬਾਹਲੇ ਜੋਗ ਦੀ, ਪਰਮੇਸ਼ਰ ਦੇ ਨਾਲ ਵਸਲ ਦੀ, ਮਿਲਾਪ ਦੀ ਪ੍ਰਾਪਤੀ ਹੋਈ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਗੁਰੂ ਮਹਾਰਾਜ ਜੀਆਂ ਨੇ ਸਾਡੀ ਨਾਮ ਦੀ ਖੇਤੀ ਦੇ ਘੇਰੇ ਘੇਰੇ ਜਿਹੜੀ ਮਰਿਆਦਾ ਰੂਪੀ ਵਾੜ ਸੀ, ਉਹਦੇ 'ਚ ਜਿਹੜੀ ਵਿਕਾਰਾਂ ਰੂਪੀ ਜੰਗਲੀ ਜਾਨਵਰਾਂ ਨੇ ਮੋਰੀ ਕੱਢੀ ਹੋਈ ਸੀ, ਉਹ ਦਿਖਾ ਦਿੱਤੀ। ਭਾਵ ਕਿ ਸਾਡੀ ਮਰਜ਼ਾਦਾ ਦੇ ਵਿੱਚ ਢਿੱਲ ਤੋਂ ਸਾਨੂੰ ਜਾਣੂ ਕਰਵਾ ਦਿੱਤਾ। ਕਿਹੜੀ ਮੋਰੀ? ਕਹਿੰਦੇ ਜਿਤ ਮਿਰਗ ਪੜਤ ਹੈ ਚੋਰੀ, ਅਰਥਾਤ ਕਿ ਜਿਹੜੀ ਮੋਰੀ ਥਾਣੀ ਜਿਹੜੇ ਮਿਰਗ ਸਨ, ਜੰਗਲੀ ਹਿਰਨ ਸਨ, ਉਹ ਸਾਡੀ ਨਾਮ ਰੂਪੀ ਖੇਤੀ ਨੂੰ ਚੋਰੀ ਪੈ ਕੇ ਖਾ ਜਾਂਦੇ ਸਨ। ਕਹਿੰਦੇ ਮੂੰਦ ਲਿਏ ਦਰਵਾਜ਼ੇ, ਬਾਜੀਅਲੇ ਅਨਹਦ ਬਾਜੇ। ਮੂੰਦ ਲਿਏ ਦਰਵਾਜ਼ੇ, ਮਹਾਰਾਜ ਕਹਿੰਦੇ ਅਸੀਂ ਅੰਦਰੋਂ ਆਪਣੇ ਨੌ ਦੁਆਰਾਂ ਨੂੰ ਮੁੰਦਣਾ ਕੀਤਾ ਹੈ। ਜ਼ਿਕਰਯੋਗ ਹੈ ਕਿ ਜੋਗੀ ਦਸੋਂ ਦੁਆਰ ਨੂੰ ਖੋਲ੍ਹਣ ਦੇ ਲਈ ਬਾਹਰੋਂ ਨੌ ਦੁਆਰਾਂ ਨੂੰ ਮੁੰਦਿਆ ਕਰਦੇ ਸਨ ਹੱਠ ਦੇ ਨਾਲ, ਪਰ ਮਹਾਰਾਜ ਬਾਹਰੋਂ ਮੁੰਦਣ ਦੀ ਬਜਾਏ ਅੰਦਰੋਂ ਮੁੰਦਣ ਦੀ ਗੱਲ ਕਰਦੇ ਹਨ। ਕਹਿੰਦੇ ਬਾਜੀਅਲੇ ਅਨਹਦ ਬਾਜੇ, ਜਦੋਂ ਅੰਦਰੋਂ ਨੌ ਦੁਆਰਾਂ ਨੂੰ ਮੁੰਦਣਾ ਕੀਤਾ ਤੇ ਮਹਾਰਾਜ ਕਹਿੰਦੇ ਸਾਡੇ ਅਨਹਦ ਨਾਦ ਵੱਜੇ ਨੇ, ਦਸੋਂ ਦੁਆਰ ਖੁੱਲ੍ਹੇ ਹਨ। ਕਹਿੰਦੇ ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਭਾ ਕਰਿਆ। ਕੁੰਭ ਕਮਲ ਜਲ ਭਰਿਆ, ਅਰਥਾਤ ਕਿ ਸਾਡਾ ਹਿਰਦੇ ਕਮਲ ਰੂਪੀ ਕੁੰਭ ਜਿਹੜਾ ਵਾਸ਼ਨਾਵਾਂ ਰੂਪੀ ਜਲ ਦੇ ਨਾਲ ਭਰਿਆ ਹੋਇਆ ਸੀ ਪਹਿਲਾਂ, ਮਹਾਰਾਜ ਕਹਿੰਦੇ ਜਲ ਮੇਟਿਆ ਊਭਾ ਕਰਿਆ, ਤੇ ਉਹਦੇ ਵਿੱਚੋਂ ਮਹਾਰਾਜ ਕਹਿੰਦੇ ਵਾਸ਼ਨਾਵਾਂ ਰੂਪੀ ਪਾਣੀ ਡੋਲ ਕੇ ਉਸ ਨੂੰ ਸਿੱਧਾ ਕਰ ਦਿੱਤਾ ਹੈ ਹਿਰਦੇ ਰੂਪੀ ਕੁੰਭ ਨੂੰ। ਕਹਿੰਦੇ ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤੋ ਮਨ ਮਾਨਿਆ। ਕਹੋ ਕਬੀਰ ਜਨ ਜਾਣਿਆ, ਕਹਿੰਦੇ ਨੇ ਕਬੀਰ ਪਾਤਸ਼ਾਹ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨਾਂ ਨੇ ਤੁਹਾਨੂੰ ਜਾਣਨਾ ਕੀਤਾ ਹੈ। ਜੋ ਜਾਣਿਆ ਤੋ ਮਨ ਮਾਨਿਆ, ਜਦੋਂ ਅਸੀਂ ਤੁਹਾਨੂੰ ਜਾਣਨਾ ਕੀਤਾ ਹੈ ਤਾਂ ਸਾਡਾ ਮਨ ਮੰਨ ਗਿਆ, ਮਨ ਦੀ ਤਸੱਲੀ ਹੋ ਗਈ। ਸੋ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਰਾਗ ਸੋਰਠ ਭੂਖੇ ਭਗਤ ਨਾ ਕੀਜੈ, ਯਹ ਮਾਲਾ ਆਪਣੀ ਲੀਜੈ।
ਭੂਖੇ ਭਗਤ ਨਾ ਕੀਜੈ। ਕਬੀਰ ਪਾਤਸ਼ਾਹ ਕਹਿੰਦੇ ਹਰੀ ਪਰਮੇਸ਼ਰ ਜੀ, ਸਾਥੋਂ ਭੁੱਖੇ ਢਿੱਡ ਭਗਤੀ ਨਹੀਂ ਹੁੰਦੀ। ਜੇ ਭੁੱਖੇ ਢਿੱਡ ਭਗਤੀ ਕਰਵਾਉਣੀ ਹੈ ਤਾਂ ਆਪਣੀ ਮਾਲਾ ਸਾਂਭ ਲਵੋ। ਕਹਿੰਦੇ ਯਹ ਮਾਲਾ ਆਪਣੀ ਲੀਜੈ। ਹਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਹਉ ਮੰਗੋ ਸੰਤਨ ਰੇਨਾ, ਹਰੀ ਪਰਮੇਸ਼ਰ ਜੀ ਅਸੀਂ ਤੁਹਾਡੇ ਦਰ ਤੋਂ ਸੰਤਾਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ। ਮੈਂ ਨਾਹੀ ਕਿਸੀ ਕਾ ਦੇਣਾ, ਅਰਥਾਤ ਕਿ ਮੈਨੂੰ ਕਿਸੇ ਦਾ ਕਰਜ਼ਦਾਰ ਨਾ ਕਰਿਓ, ਮੈਨੂੰ ਕਿਸੇ ਦਾ ਦੇਣਦਾਰ ਨਾ ਕਰਿਓ। ਕਹਿੰਦੇ ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨਾ ਦੇਹੋ ਤਾਂ ਲੇਵੋ ਮੰਗੇ। ਰਹਾਉ। ਮਾਧੋ ਕੈਸੀ ਬਨੈ ਤੁਮ ਸੰਗੇ, ਅਰਥਾਤ ਕਿ ਮਾਇਆ ਦੇ ਪਤੀ ਪਰਮੇਸ਼ਰ ਜੀ ਤੁਹਾਡੇ ਨਾਲ ਕਿੰਨੀ ਕੁ ਬਣੀ ਹੋਵੇ। ਕਹਿੰਦੇ ਆਪ ਨਾ ਦੇਹੋ ਤਾਂ ਲੇਵੋ ਮੰਗੇ। ਜੇ ਤੁਸੀਂ ਆਪ ਸਾਨੂੰ ਕੋਈ ਜ਼ਰੂਰਤ ਦੀ ਚੀਜ਼ ਨਾ ਵੀ ਦੇਵੋ ਤਾਂ ਅਸੀਂ ਤੁਹਾਡੇ ਕੋਲੋਂ ਮੰਗ ਕੇ ਲੈ ਲਈਏ, ਇੰਨੀ ਬਣੀ ਹੋਵੇ ਤੁਹਾਡੇ ਨਾਲ ਸਾਡੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਦੋਏ ਸੇਰ ਮੰਗੋ ਚੂਨਾ, ਪਾਓ ਘਿਓ ਸੰਗ ਲੂਨਾ। ਦੋਏ ਸੇਰ ਮੰਗੋ ਚੂਨਾ, ਹਰੀ ਪਰਮੇਸ਼ਰ ਜੀ ਅਸੀਂ ਤੁਹਾਡੇ ਕੋਲੋਂ ਦੋ ਕਿੱਲੋ ਆਟਾ ਮੰਗਦੇ ਹਾਂ। ਪਾਓ ਘਿਓ ਸੰਗ ਲੂਣਾ, ਪਾਈਆ ਘਿਓ ਮੰਗਦੇ ਹਾਂ ਤੇ ਨਾਲ ਲੂਣ ਵੀ ਮੰਗਦੇ ਹਾਂ। ਕਹਿੰਦੇ ਅੱਧ ਸੇਰ ਮੰਗੋ ਦਾਲੇ, ਮੋਕੋ ਦੋਨੋਂ ਵਕਤ ਜਵਾਲੇ। ਅੱਧ ਸੇਰ ਮੰਗੋ ਦਾਲੇ, ਅਰਥਾਤ ਕਿ ਹਰੀ ਪਰਮੇਸ਼ਰ ਜੀ ਅਸੀਂ ਤੁਹਾਡੇ ਦਰ ਤੋਂ ਅੱਧਾ ਕਿੱਲੋ ਦਾਲ ਮੰਗਦੇ ਹਾਂ। ਕਹਿੰਦੇ ਮੋਕੋ ਦੋਨੋਂ ਵਕਤ ਜਵਾਲੇ, ਅਰਥਾਤ ਕਿ ਜੇਕਰ ਤੁਸੀਂ ਮੈਥੋਂ ਆਪਣੀ ਭਗਤੀ ਕਰਵਾਉਣੀ ਹੈ ਤਾਂ ਮਹਾਰਾਜ ਕਹਿੰਦੇ ਮੈਨੂੰ ਦੋਵੇਂ ਵੇਲੇ ਰੋਟੀ ਦੇਣੀ ਕਰੋ। ਕਹਿੰਦੇ ਖਾਟ ਮੰਗੋ ਚੌਪਾਈ, ਸਿਰਹਾਨਾ ਅਵਰ ਤੁਲਾਈ। ਉੱਪਰ ਕੋ ਮੰਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਖਾਟ ਮੰਗੋ ਚੌਪਾਈ, ਇੱਕ ਤੁਹਾਡੇ ਦਰ ਤੋਂ ਖਟੀਆ ਮੰਗਦੇ ਹਾਂ, ਮੰਜੀ ਮੰਗਦੇ ਹਾਂ, ਚਾਰਪਾਈ ਮੰਗਦੇ ਹਾਂ। ਸਿਰਹਾਣਾ ਅਵਰ ਤੁਲਾਈ, ਤੇ ਮਹਾਰਾਜ ਕਹਿੰਦੇ ਸਿਰ ਥੱਲੇ ਲੈਣ ਦੇ ਲਈ ਸਿਰਹਾਣਾ ਅਤੇ ਥੱਲੇ ਵਿਛਾਉਣ ਦੇ ਲਈ ਤੁਲਾਈ ਵੀ ਮੰਗਦੇ ਹਾਂ। ਕਹਿੰਦੇ ਉੱਪਰ ਕੋ ਮੰਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਤੇ ਉੱਪਰ ਲੈਣ ਦੇ ਲਈ ਕਬੀਰ ਪਾਤਸ਼ਾਹ ਕਹਿੰਦੇ ਰਜਾਈ ਵੀ ਮੰਗਦੇ ਹਾਂ ਅਤੇ ਇਸ ਤਰੀਕੇ ਦੇ ਨਾਲ ਤੇਰੀ ਭਗਤ ਕਰੈ ਜਨ ਥੀਂਦਾ। ਮੈਂ ਤੁਹਾਡਾ ਜਨ ਐਨ ਨਾਮ ਦੀ ਥੰਧਿਆਈ ਦੇ ਨਾਲ ਥਿੰਦਾ ਹੋ ਕੇ ਤੁਹਾਡੀ ਭਗਤੀ ਕਰਨੀ ਲੋੜਦਾ ਹਾਂ। ਕਹਿੰਦੇ ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ।
ਮੈਂ ਨਾਹੀ ਕੀਤਾ ਲੱਭੋ, ਅਰਥਾਤ ਕਿ ਹਰੀ ਪਰਮੇਸ਼ਰ ਜੀ, ਮੈਂ ਕੋਈ ਵੀ ਲੱਭ ਨਹੀਂ ਕੀਤਾ, ਲੋਭ ਨਹੀਂ ਕੀਤਾ, ਕੋਈ ਖਜ਼ਾਨੇ ਤਿਜੋਰੀਆਂ ਭਰਨ ਵਾਲੀ ਚੀਜ਼ ਨਹੀਂ ਮੰਗੀ, ਬੁਨਿਆਦੀ ਚੀਜ਼ਾਂ ਹੀ ਮੰਗੀਆਂ ਹਨ ਨਿਤਾ ਪ੍ਰਤੀ ਜੀਵਨ ਦੇ ਵਿੱਚ ਜਿਨ੍ਹਾਂ ਦੀ ਜ਼ਰੂਰਤ ਰਹਿੰਦੀ ਹੈ। ਕਹਿੰਦੇ ਇੱਕ ਨਾਉ ਤੇਰਾ ਮੈਂ ਫੱਬੋ, ਤੇ ਇਹ ਅਕਾਲ ਪੁਰਖ ਵਾਹਿਗੁਰੂ ਜੀ, ਇੱਕ ਤੁਹਾਡਾ ਨਾਮ ਹੀ ਮੇਰੀ ਫੱਬ ਹੈ, ਮੇਰੀ ਸੱਜ ਧੱਜ ਹੈ, ਮੇਰੀ ਸ਼ੋਭਾ ਹੈ, ਮੇਰੀ ਵਡਿਆਈ ਹੈ। ਕਹਿੰਦੇ ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਕਹਿ ਕਬੀਰ ਮਨ ਮਾਨਿਆ, ਕਹਿੰਦੇ ਨੇ ਕਬੀਰ ਪਾਤਸ਼ਾਹ ਕਿ ਇੰਨੀਆਂ ਬੁਨਿਆਦੀ ਚੀਜ਼ਾਂ ਨੂੰ ਪ੍ਰਾਪਤ ਕਰਨ ਤੋਂ ਉਪਰੰਤ ਹੁਣ ਸਾਡਾ ਮਨ ਮੰਨ ਗਿਆ ਹੈ। ਕਹਿੰਦੇ ਮਨ ਮਾਨਿਆ ਤੋ ਹਰ ਜਾਣਿਆ, ਜਦੋਂ ਸਾਡਾ ਮਨ ਮੰਨ ਗਿਆ ਤਾਂ ਫਿਰ ਅਸੀਂ ਹਰੀ ਪਰਮੇਸ਼ਰ ਜੀ ਤੁਹਾਨੂੰ ਜਾਣਨਾ ਕੀਤਾ ਹੈ। ਸੋ ਮਹਾਰਾਜ ਕਹਿੰਦੇ ਮੈਂ ਨਾਹੀ ਕੀਤਾ ਲੱਭੋ, ਇੱਕ ਨਾਉ ਤੇਰਾ ਮੈਂ ਫੱਬੋ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।